ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ ਜੀ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਟੋਟਲ 10 ਨਗ ਸੇਲ ਆ ਜੀ, ਪੰਜ ਗੱਭਣ ਆ ਤੇ ਪੰਜ ਬੱਚੇ ਛੋਟੇ ਆ ਜੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਦੀਪ ਸਿੰਘ ਜੀ, ਐਡਰੈਸ ਆਪਣਾ ਜੈਤੋ ਸ਼ਹਿਰ ਆ ਜੀ, ਬਾਜਾਖਾਨਾ ਰੋਡ ਤੇ ਆਪਣਾ ਘਰ।
ਮੋਬਾਈਲ ਨੰਬਰ ਜੀ?
9781815150 ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ ਜੀ। ਉਮਰ ਕਿੰਨੀ ਹੈ ਜੀ ਵੱਛੀ ਦੀ?
ਇਹ ਦੋ ਦੰਦ ਆ ਜੀ।
ਮੂੰਹ ਤੋਂ ਦੋ ਦੰਦ। ਚੈੱਕ ਕਰਾ ਲਓ ਜੀ ਵੀਡੀਓ 'ਚ ਜੀ।
ਹਾਂਜੀ ਹਾਂਜੀ, ਚੈੱਕ ਕਰਾ ਲਓ।
ਵੀਡੀਓ ਚੈੱਕ ਤੁਹਾਨੂੰ ਕਰਵਾ ਦਿੰਨੇ ਆ ਤਾਂ ਕਿ ਕੋਈ ਵੀ ਦੂਰੋਂ ਨੇੜੋਂ ਚੱਲ ਕੇ ਆਵੇ, ਉਹਦੇ ਲਈ ਸੌਖਾ ਰਹਿੰਦਾ। ਚੈੱਕ ਕਰੋ, ਓਰੀਜਨਲ ਦੋ ਦੰਦ। ਕਿੰਨੇ ਟਾਈਮ ਦੀ ਗੱਭਣ ਆ ਜੀ ਇਹ?
ਇਹ 6 ਮਹੀਨੇ ਦੀ ਚੈੱਕ ਪਾਸ ਆ ਜੀ। ਆਪਾਂ ਸਾਰਾ ਮਾਲ ਚੈੱਕ ਕਰਵਾਇਆ ਜੀ ਆਪਦੇ ਘਰੇ ਆ ਕੇ।
6 ਮਹੀਨੇ। ਠੀਕ ਹੈ ਜੀ, ਬਾਕੀ ਜਿਹੜਾ ਲੈ ਕੇ ਜਾਊ ਆਪਦਾ ਡਾਕਟਰ ਨਾਲ ਲੈ ਕੇ ਆਵੇ।
ਹਾਂ ਹਾਂਜੀ, 4.5 ਫੁੱਟ ਹਾਈਟ ਆ ਜੀ ਇਹਦੀ।
ਠੀਕ ਹੈ ਜੀ, ਹਾਈਟ ਦੇ ਪੱਖ ਤੋਂ 4.5 ਫੁੱਟ। ਮਦਰ ਮਿਲਕ ਰਿਕਾਰਡ ਬਈ ਇਹਦਾ ਕੋਈ?
ਨਹੀਂ, ਹਾਂ ਕੋਲੋਂ ਕੁਛ ਕਰਨ ਕਹਿੰਦੇ ਜੀ, ਆਪਾਂ ਪੁੱਛਿਆ ਨੀ ਗਾ। ਫਾਰਮ ਚੋਂ ਆਈ ਹੈ ਵੈੜ, ਟੋਕਨ ਲੱਗਿਆ ਕੰਮ।
ਠੀਕ ਹੈ ਜੀ, ਠੀਕ ਹੈ ਜੀ। ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਹੈ, ਚੰਗਾ ਕੱਦ ਕਾਠ, 4.5 ਫੁੱਟ ਬਾਈ ਹਾਈਟ ਦੱਸਦਾ ਜੀ। 6 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਤਸੱਲੀ ਤੁਸੀਂ ਕਰਨੀ। ਸਪੈਸ਼ਲ ਮੇਰੀ ਬੇਨਤੀ ਆ ਕਿ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ। ਝੋਲੀ ਕਰਮ ਵਾਲੀ ਦੀ ਬਹੁਤ ਚੰਗੀ ਆ, ਫਾਰਮ ਦੀ ਵੈੜ ਆ। ਰਿਕਾਰਡ ਬਾਈ ਕਹਿੰਦਾ ਜਦੋਂ ਆਪਾਂ ਨੂੰ ਲਿਖਤੀ ਰੂਪ 'ਚ ਨਹੀਂ ਮਿਲਿਆ ਤੇ ਆਪਾਂ ਕਿਸੇ ਦਾ ਕਹਿ ਕੇ ਨਹੀਂ ਦੇਣਾ। ਬਾਕੀ ਰੰਗ ਰੂਪ ਦੀ ਪੂਰੀ ਚੰਗੀ ਆ ਜੀ, ਬਰੀਡ ਵਾਈਜ਼ ਪੂਰੀ ਚੰਗੀ ਆ। ਝੋਲੀ ਚੈੱਕ ਕਰ ਸਕਦੇ ਹੋ, ਫੋਟ ਨਹੀਂ, ਸ਼ਾਖ ਨਹੀਂ ਕੋਈ, ਚਾਰ ਹੀ ਥਣ ਆ, ਗੈਪ ਤੇ ਲੱਗੇ ਪਿਆ। ਬਾਕੀ ਸੇਵਾ ਗੌਰ ਦੀ ਲੋੜ ਆ, 3 ਕੁ ਮਹੀਨੇ ਸੇਵਾ ਹੋ ਗਈ ਤਾਂ ਟੌਪ ਦੀ ਵੈੜ ਬਣ ਜਾਣਾ ਜੀ ਜਿੱਦੇ ਤਿਆਰ ਹੋਈ। ਮੁੱਲ ਬਈ ਇਹਦਾ?
ਇਹਦਾ 42,000 ਮੁੱਲ ਹੈ ਜੀ।
ਹੋ ਜੂ ਮਾਨਤਾਨ?
ਹਾਂ, ਮਾਨਤਾਨ ਕਰ।
ਜੀ, ਜਮਾ ਜਾਇਜ਼ ਡਿਮਾਂਡ ਆ ਜੀ, 42,000 ਰੁਪਿਆ ਮੁੱਲ ਆ, ਬਾਕੀ ਮਾਨਤਾਨ ਹੋ ਜਾਊਗਾ। 2 ਨੰਬਰ ਬਾਈ, ਇਹਦੀ ਕੀ?
ਇਹ ਜਰਸੀ ਦੇ ਸਾਹੀਵਾਲ ਕ੍ਰਾਸ ਆ ਜੀ, ਇਹ 5 ਮਹੀਨਿਆਂ ਦੀ ਚੈੱਕ ਪਾਸ ਆ ਜੀ।
ਦੰਦੋ ਜੀ?
ਇਹ ਚਾਰ ਦੰਦ ਆ ਜੀ।
ਇਹ ਚਾਰ ਦੰਦ ਆ ਜੀ। ਠੀਕ ਹੈ ਜੀ, 5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਇਹ ਵੀ ਤੋੜ ਕੇ ਦਿਖਾ ਦਿਓ ਜੀ।
ਹਾਂਜੀ,
ਫੋੜ ਛਾਂਗ ਤਾਂ ਹੈ ਨਹੀਂ ਬਈ ਇਹਦੇ ਕੋਈ?
ਨਹੀਂ, ਫੋੜ ਸ਼ਾਂ ਕੋਈ ਨਹੀਂ।
ਝੋਲੀ ਚੈੱਕ ਕਰ ਸਕਦੇ ਹੋ, ਕੋਈ ਫੋੜ ਛਾਂਗ ਨਹੀਂ, ਚਾਰ ਹੀ ਥਣ ਆ। ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ ਜਾਂਦਾ। ਫਾਇਦਾ ਤੁਹਾਡਾ ਇਹ ਹੋ ਜਾਣਾ ਬਈ ਗਰਮੀ ਕਰਮ ਵਾਲੀ ਜਮਾ ਹੀ ਘੱਟ ਮਨਾਊਗੀ ਤੇ ਫੈਟ ਚੰਗੀ ਆ ਜਾਣੀ ਆ, ਫਾਇਦਾ ਹੀ ਹੁੰਦਾ ਗਾ।
ਗਰਮੀ ਬਿਲਕੁਲ ਨਹੀਂ ਮੰਨਦੀ।
ਬਾਕੀ ਮੇਨ ਗੱਲ ਆ, ਕੋਈ ਫੋਟ ਨਹੀਂ, ਛਾਂਖ ਨਹੀਂ, ਚਾਰ ਹੀ ਥਣ ਆ। ਕੱਦ ਕਾਠ ਇਹਦਾ ਵੀ ਚੰਗਾ, ਵਜਨ ਚੰਗਾ।
ਇਹ 4.25 ਫੁੱਟ ਹਾਈਟ ਆ ਜੀ ਇਹਦੀ।
ਇਹਦੀ 4.25 ਫੁੱਟ, 5 ਮਹੀਨਿਆਂ ਦੀ ਗੱਭਣ ਆ ਜੀ।
ਹਾਂਜੀ, 5 ਮਹੀਨਿਆਂ ਦੀ।
5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਚੈੱਕ ਕੋਈ ਵੀ ਵੀਰ ਕਰਵਾ ਸਕਦਾ ਆ ਕੇ। ਇਹਦਾ ਮੁੱਲ ਬਈ?
ਇਹਦਾ ਵੀਰੇ 33,000 ਰੁਪਇਆ ਮੁੱਲ ਹੈ।
ਠੀਕ ਆ ਜੀ, ਇਹਦਾ ਮੁੱਲ ਬਾਈ 33,000 ਰੁਪਿਆ ਕਰਦੇ ਆ, ਬਾਕੀ ਛੋੜ ਛੱਪਾ ਉਹਦੇ ਚੋਂ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ। ਅੱਗੇ ਬਾਈ 3 ਨੰਬਰ।
ਇਹ ਦੋ ਦੰਦ ਵੱਛੀ ਹੈ ਜੀ।
ਇਹ ਵੀ ਥੋੜਾ ਜਿਹਾ ਕ੍ਰੋਸ ਪਾਣੀ ਰਹਿ ਪੈ ਜਾਂਦਾ।
ਹਾਂਜੀ।
ਕਿੰਨੇ ਟਾਈਮ ਦੀ ਗੱਭਣ ਆ ਜੀ?
ਹਾਂਜੀ, ਇਹ 3.5 ਮਹੀਨੇ ਦੀ ਚੈੱਕ ਪਾਸ ਜੀ।
3.5 ਮਹੀਨਿਆਂ ਦੀ। ਇਹ ਵੀ ਤੋੜ ਕੇ ਦਿਖਾ ਦਿਓ ਬਾਈ।
ਹਾਂਜੀ।
ਫੋਟ ਸ਼ਾਂਕ ਤਾਂ ਹੈ ਨਹੀਂ ਇਹਦੇ ਵੀ ਜੀ ਕੋਈ?
ਨਹੀਂ, ਫੋੜ ਸ਼ਾਂਕ ਕੋਈ ਨਹੀਂ ਜੀ।
ਠੀਕ ਹੈ, ਝੋਲੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ, ਫੋਟ ਨਹੀਂ ਸ਼ਾਂਕ ਨਹੀਂ, ਬਾਕੀ ਸੋਹਣੀ ਫੇਸ ਕੁਆਲਿਟੀ ਆ। ਹਾਈਟ ਕਿੰਨੀ ਆ ਬਾਈ ਇਹਦੀ?
ਇਹ 4 ਫੁੱਟ ਜੀ।
ਇਹਦੀ 4 ਫੁੱਟ ਹਾਈਟ ਆ, ਚੰਗੀ ਆ ਜੀ, ਜਿਹੜੇ ਹਿਸਾਬ ਨਾਲ ਬੱਚਾ ਹੀ ਆ ਹਜੇ ਦੋ ਦੰਦ, ਹਜੇ ਤਾਂ ਹਾਈਟ ਕਰਮ ਵਾਲੀ ਹੋਰ ਕਰੂਗੀ।
ਹਾਂਜੀ, ਹੋਰ ਕਰਨੀ, ਬਾਕੀ ਰਾਜੀ ਪਲੀਆਂ ਪੂਰੀਆਂ ਕੱਢਾਂਗੇ।
ਬਾਕੀ ਸਮੀ ਭਲੀ ਪੂਰੀ ਆ ਜੀ। 3 ਮਹੀਨਿਆਂ ਦੀ, 3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਆਪਦਾ ਚੈੱਕ ਕਰਵਾ ਕੇ ਲੈ ਜਾਓ, ਬਾਈ ਚੈੱਕ ਕਰਾ ਕੇ ਲੈ ਕੇ ਆਇਆ।
3.5 ਮਹੀਨੇ ਦੀ ਚੈੱਕ ਪਾਸ।
ਝੋਲੀ ਤੁਹਾਨੂੰ ਇਹਦੀ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਹੋ। ਫੋਟ ਸ਼ਾਂਕ ਤਾਂ ਹੈ ਨਹੀਂ ਬਾਈ ਕੋਈ?
ਨਹੀਂ, ਫੋੜ ਸ਼ਾਂਕ ਕੋਈ ਨਹੀਂ।
ਠੀਕ ਆ, ਇਹਦਾ ਮੁੱਲ ਜੀ?
ਇਹਦਾ 28,000 ਰੁਪਏ।
ਇਹਦਾ 28,000 ਰੁਪਇਆ ਮੁੱਲ, ਮੁੱਲ ਜਮਾ ਜਾਇਜ਼ ਆ ਬਾਈ ਦੇ। 2-2 3-3 ਮਹੀਨੇ ਸਾਂਭਣ ਵਾਲੇ ਪਸ਼ੂ ਆ, ਨਾਲੇ ਤਾਂ ਚਾਰ ਪੈਸੇ ਦੇ ਜਾਣਗੇ, ਜਿਹਨੇ ਹੱਥੀਂ ਤਿਆਰ ਕਰਨੀ ਘਰ ਵਾਸਤੇ ਉਹਨਾਂ ਲਈ ਵੀ ਤੋਹਫਾ ਹੀ ਆ ਜੀ।
ਆ ਦੂਜੇ ਸੂਏ ਲਈ ਜਰਸੀ ਵੈੜ ਗੱਭਣ ਆ ਜੀ।
ਅੱਗੇ ਬਾਈ 4 ਨੂੰ। ਠੀਕ ਹੈ, ਕਿੰਨੇ ਟਾਈਮ ਦੀ ਗੱਭਣ?
5.5 ਮਹੀਨੇ ਦੀ।
ਦੁੱਧ ਕਿੰਨਾ ਜੀ?
ਦੁੱਧ 3 ਕਿਲੋ ਦੱਸਿਆ ਜੀ ਆਪਾਂ, ਹਜੇ ਅੱਜ ਹੀ ਆਏ ਚੋ ਤੋਂ ਪਤਾ ਲੱਗੂ ਕੀ ਕੱਢਦੀ ਹੈ ਜੀ।
ਠੀਕ ਹੈ, 5 ਮਹੀਨਿਆਂ ਦੀ ਗੱਭਣ ਤੇ 5.5 ਮਹੀਨਿਆਂ ਦੀ ਗੱਭਣ ਤੇ 3 ਕਿਲੋ ਦੁੱਧ ਬਾਈ ਕਹਿੰਦਾ ਮਾਲਕਾਂ ਨੇ ਦੱਸਿਆ।
ਹਾਂਜੀ, 5.5 ਮਹੀਨੇ ਦੀ। ਹਾਂਜੀ ਹਾਂਜੀ,
ਘੰਟਾ ਕੀ ਹੋਇਆ ਆਈ ਨੂੰ, ਸ਼ਾਮ ਨੂੰ ਚਵਾਈ ਤੇ ਪਤਾ ਲੱਗ ਜੂ ਜੀ ਕਿੰਨਾ ਦਿੰਦੀ ਆ। ਥਣ ਡਨ ਆ ਬਾਈ?
ਥਣ ਡਾਨਾ। ਹਾਂਜੀ,
ਠੀਕ ਹੈ ਜੀ, ਥਣਾਂ ਦੇ ਪੱਖ ਤੋਂ ਡਨ ਆ। ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ, ਥੋੜੀ ਜਿਹੀ ਬਰੀਡ ਚੰਗੀ ਆ ਜੀ, ਚੰਗੀ ਸੇਵਾ ਗੌਰ ਹੋ ਜੇ ਆਉਂਦੇ ਸੂਏ ਨੂੰ ਸੋਹਣੀ ਭਰ ਜੂਗੀ, ਬਾਕੀ ਸੇਵਾ ਦੇ ਸਿਰ ਤੇ ਆ ਜੀ।
ਬਰੀਡ ਬਰੂਡ ਫੁੱਲ ਆ ਜੀ ਵੈਸੇ।
ਝੋਲੀ ਇਹਦੀ ਵੀ ਚੰਗੀ ਆ, ਥਣ ਕੱਲਾ ਕੱਲਾ ਨਿਖੜਵਾਂ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਫੋਟ ਨਹੀਂ ਸ਼ਾਂਖ ਨਹੀਂ ਕੋਈ, ਬਾਕੀ ਗੱਭਣ ਚੈੱਕ ਪਾਸ ਤੁਸੀਂ ਕਰਾ ਹੀ ਲੈਣੀ ਆ ਤੇ 2 ਟਾਈਮ 4 ਟਾਈਮ ਆਪਦੀ ਚਵਾਈ ਕਰ ਸਕਦਾ। ਇਹਦਾ ਮੁੱਲ ਬਈ?
ਇਹਦਾ 26,000 ਰੁਪਏ ਜੀ।
ਠੀਕ ਆ ਜੀ, ਹੋ ਜੂ ਲੈਸ ਜੀ।
ਹਾਂਜੀ, ਮਾਨਤਾਨ ਕਰ ਦਾਂਗੇ।
ਇਹਦਾ 26,000 ਰੁਪਿਆ ਮੁੱਲ ਕਰਦੇ ਆ, ਬਾਕੀ ਮਾਣ ਤਾਣ ਹੋ ਜੂਗਾ। ਅੱਗੇ ਬਾਈ 5 ਨੰਬਰ,
ਇਹ ਤੀਜੇ ਸੂਏ ਲਈ ਗੱਭਣ ਆ ਵੀਰੇ, 10 ਦਿਨ, 8-10 ਦਿਨ ਬਾਕੀ ਜੀ।
ਕੱਚੀ 8-10 ਦਿਨਾਂ ਦੀ, ਕਿੰਨਾ ਕੁ ਬਾਜੂ ਬਾਈ ਦੁੱਧ?
ਹਾਂਜੀ ਹਾਂਜੀ, ਇਹ 14-15 ਲੀਟਰ ਜੀ।
ਠੀਕ ਆ ਜੀ, ਸੂਆ ਤੀਜਾ, ਕ੍ਰੋਸ ਅੰਗ ਪੈ ਜਾਂਦਾ ਜੀ, ਗਰਮੀਆਂ ਦਾ ਤੋਹਫਾ, ਫੈਟ ਚੰਗੀ ਆਊਗੀ। ਦਿਨ ਡੇਟ ਮੁਤਾਬਕ 8 ਤੋਂ 10 ਪਏ ਆ, 14-15 ਕਿਲੋ ਦੁੱਧ ਬਾਈ 10 ਦਾ ਪਾ ਜੂਗੀ, ਕੋਈ ਬਾਹਲਾ ਵੀ ਨਹੀਂ ਐਡੇ ਕੱਦ ਕਾਠ ਤੇ ਵਜਨ ਵਾਲੇ ਪਸ਼ੂ ਨੂੰ। ਥਣ ਇਹਦਾ ਵੀ ਕੱਲਾ ਕੱਲਾ, ਫੋਟ ਨਹੀਂ ਸ਼ਾਂਖ ਨਹੀਂ ਕੋਈ, ਕੱਚੀ ਜ਼ਰੂਰ ਆ ਜੀ, 10 ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂਗੀ।
ਬਾਕੀ ਠੰਡੀ ਸੀਲ ਬਹੁਤ ਹੈ ਜੀ।
ਬਾਕੀ ਫੇਸ ਕੁਆਲਿਟੀ ਵੀ ਚੰਗੀ ਆ ਜੀ, ਵਜਨ ਵਜੂਦ ਵੀ ਚੰਗਾ ਜੀ। ਇਹਦਾ ਮੁੱਲ ਬਈ ਲੈਣ ਦੇਣ ਜੇ ਵਾਲਾ ਜੀ?
ਇਹਦਾ ਜਾਇਜ਼ ਮੁੱਲ ਹੈ ਜੀ ਗੱਭਣ ਦਾ, ਇਸ ਵਕਤ 42,000 ਰੁਪਏ ਮੰਗਦੇ, ਮਾਨਤਾਨ ਕਰਦੇ।
ਠੀਕ ਆ ਜੀ, ਅੱਜ ਦਾ ਮੁੱਲ ਇਹਦਾ 42,000 ਰੁਪਿਆ, ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ 'ਚ ਜ਼ਰੂਰ ਕਰਾਂਗੇ ਜੀ। ਅੱਗੇ ਬਾਈ 6 ਨੰਬਰ, ਇਹਦੀ ਕਿੰਨੀ ਕੁ ਉਮਰ ਹੈ ਜੀ?
ਇਹ ਦੋ ਦੰਦ ਵੱਛੀ ਹੈ ਜੀ।
ਦੋ ਦੰਦ ਆ ਜੀ। ਠੀਕ ਆ ਬਾਈ,
ਹਾਂਜੀ, ਇਹ ਜੋੜੇ ਦਾ ਮੁੱਲ ਕਰ ਦਾਂਗੇ ਜੀ 20,000 ਰੁਪਿਆ।
ਠੀਕ ਹੈ, ਇਹਨੂੰ ਵੀ ਉਠਾ ਦਿਓ।
ਆਹ ਬੱਚਾ ਖੀਰਾ ਜੀ ਨਾਲ।
ਝੋਲੀ ਤੁਹਾਨੂੰ ਦਿਖਾ ਦਿੰਦੇ ਆ, ਫੋਟ ਸ਼ਾਂਕ ਤਾਂ ਹੈ ਨਹੀਂ ਬਾਈ ਇਹਨਾਂ ਦੇ?
ਨਹੀਂ ਨਹੀਂ, ਸਾਰੀਆਂ ਵੱਛੀਆਂ ਸਾਫ ਆ ਜੀ, ਕੁਛ ਨਹੀਂ।
ਝੋਲੀ ਚੈੱਕ ਕਰੋ ਜੀ, ਝੋਲੀ ਇਹਦੀ ਵੀ ਚੰਗੀ ਆ, ਮੂੰਹ ਤੋਂ ਦੋ ਦੰਦ ਆ, ਅਗਲਾ ਬੱਚਾ ਖੀਰਾ ਜੀ, ਚੈੱਕ ਕਰ ਸਕਦੇ ਹੋ।
ਖੀਰਾ ਜੀ, ਦੋਨਾਂ ਜੋੜੇ ਦਾ 20,000 ਮੁੱਲ ਹੈ।
ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ, ਬਰੀਡ ਵੀ ਚੰਗੀ ਆ, ਝੋਲੀ ਇਹਦੀ ਵੀ ਦੇਖ ਸਕਦੇ ਹੋ ਤੁਸੀਂ।
ਚਾਰ ਹੀ ਥਣ, ਕੋਟ ਨਹੀਂ, ਸ਼ਾਂਖ ਨਹੀਂ। ਜੋੜੇ ਦਾ ਮੁੱਲ 20,000 ਜੀ?
ਹਾਂਜੀ, 20,000 ਜੀ।
ਠੀਕ ਆ, ਜੋੜੇ ਦਾ ਮੁੱਲ ਬਾਈ 20,000 ਰੁਪਇਆ ਕਰਦੇ।
ਆ ਤਿੰਨਾਂ ਬੱਚਿਆਂ ਦਾ ਮੁੱਲ 25,000 ਹੈ ਜੀ। ਇੱਕ ਅੱਜ ਖੀਰੇ, ਇਹ ਖੀਰੇ ਬੱਚੇ ਸਾਰੇ।
ਇਹਨੂੰ ਉਠਾ ਦਿਓ ਜੀ। ਇਹਨਾਂ ਦੀ ਕਿੰਨੀ ਕਿੰਨੀ ਉਮਰ ਹੋਊ ਬਾਈ? ਹੋਊਗੀ ਲਗਭਗ।
ਆ 11 ਮਹੀਨਿਆਂ ਦਾ ਜੀ, ਉਹ 9 ਮਹੀਨਿਆਂ ਦਾ ਜੀ, ਆਹ 8-9 ਮਹੀਨਿਆਂ ਦਾ ਜੀ ਬੱਚਾ।
ਠੀਕ ਹੈ। ਝੋਲੀ ਇਹਦੀ ਵੀ ਚੰਗੀ ਹੈ ਜੀ, ਕੋਟ ਸ਼ਾਂਕ ਇਹਦੇ ਵੀ ਹੈ ਨਹੀਂ।
ਹਾਂਜੀ ਹਾਂਜੀ, ਕੋਈ ਫੋਲ ਸ਼ਾਮ।
ਇਹਦੀ ਵੀ ਬਰੀਡ ਚੰਗੀ ਹੈ ਜੀ, ਪੂਰੀ ਚੰਗੀ ਝੋਲੀ ਸਾਫ਼ ਦੀਆਂ। ਆਹ ਥੋੜਾ ਜਿਹਾ ਕ੍ਰੋਸ ਅੰਗ ਪੈ ਜਾਂਦਾ ਜੀ, ਤੋਹਫਾ ਗਰਮੀਆਂ ਦਾ। ਆਹ ਦੋਨੇ ਚੰਗੇ, ਤਿੰਨਾਂ ਦਾ ਮੁੱਲ 25,000 ਰੁਪਈਆ।
ਇਹ ਤਿੰਨਾਂ ਦਾ 25,000 ਰੁਪਏ ਮੁੱਲ ਹੈ ਜੀ।
ਬਾਕੀ ਲੈਸ ਉਹ ਚ ਹੋ ਜਾਊਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ।